ਇੱਕ ਬੇਨਤੀ ਹੈ ਕਿ ਕਿਉਂਕਿ ਬਹੁਤ ਰੇਲਵੇ ਲਾਈਨ ਦੇ ਨਾਲ ਟ੍ਰੇਨ ਆ ਰਹੀ ਹੈ ਔਰ ਜੇ ਕੋਈ ਉੱਧਰ ਖੜੇ ਨੇ, ਬਸ ਕਿਰਪਾ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ, ਕੋਈ ਇਸ ਤਰ੍ਹਾਂ ਦੀ ਘਟਨਾ ਨਾ ਹੋ ਜਾਵੇ। ਬਹੁਤ ਬਹੁਤ ਧੰਨਵਾਦ ਜੀ ਸਨੇਤ ਵਾਲਿਆਂ ਦਾ। ਤੁਸੀਂ ਗਰਮੀ ਦੇ ਬਾਵਜੂਦ ਬਹੁਤ ਛੋਟੇ ਸੱਦੇ ਤੇ ਭਾਰੀ ਗਿਣਤੀ 'ਚ ਇੱਥੇ ਪਿੰਡ ਦੇ ਵਿੱਚ ਇਕੱਠੇ ਹੋਏ ਹੋ। ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਦੇਸ਼ ਦੇ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਦੇ ਤੌਰ ਤੇ ਜਾਣੇ ਜਾਂਦੇ ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ, ਸਾਡੇ ਕੈਬਨਿਟ ਦੇ ਮੇਰੇ ਸਾਥੀ ਮੰਤਰੀ ਸਾਹਿਬਾਨ, ਸਾਡੇ ਸੰਜੀਵ ਅਰੋੜਾ ਜਿਹੜੇ ਕਿ ਤੁਹਾਡੇ ਉਮੀਦਵਾਰ ਨੇ, ਸਾਡੇ ਸਾਰੇ ਲੁਧਿਆਣੇ ਦੀ ਟੀਮ, ਪ੍ਰਧਾਨ ਜੀ, ਚੇਅਰਮੈਨ ਸਾਹਿਬ, ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਸਾਡੇ ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ, ਤੁਹਾਨੂੰ ਸਾਰਾ ਪਤਾ ਹੈ, ਲਗਭਗ ਇੱਕ ਹਫ਼ਤਾ ਰਹਿ ਗਿਆ। ਇੱਕ ਅਚਨਚੇਤ ਘਟਨਾ ਦੇ ਵਿੱਚ ਸਾਡੇ ਐਮਐਲਏ ਗੋਗੀ ਜੀ ਉਹ ਪ੍ਰਮਾਤਮਾ ਦੇ ਚਰਨਾਂ 'ਚ ਜਾ ਨਿਵਾਜੇ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੁਸੀਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਇਸੇ ਇਹਨਾਂ ਬੂਥਾਂ ਤੋਂ ਹੀ ਆਮ ਆਦਮੀ ਪਾਰਟੀ ਨੂੰ ਭਾਰੀ ਗਿਣਤੀ 'ਚ ਜਿਤਾ ਕੇ ਜਿਹੜਾ ਫਤਵਾ ਦਿੱਤਾ ਸੀ। ਸੋ ਹੁਣ ਬਾਈ ਇਲੈਕਸ਼ਨ ਹੈ, ਉੱਨੀ ਤਰੀਕ ਨੂੰ ਇੱਕ ਨੰਬਰ ਦਾ ਬਟਨ ਹੈ, ਪਹਿਲੇ ਨੰਬਰ ਤੇ ਬਟਨ ਹੈ, ਤਾਂ ਝਾੜੂ ਵਾਲਾ ਬਟਨ। ਹੁਣ ਤਾਂ ਤੁਹਾਨੂੰ ਵੀ, ਪਹਿਲਾਂ ਤਾਂ ਝਾੜੂ ਚੌਦਾਂ 'ਚ ਤਾਂ ਝਾੜੂ ਨਵਾਂ ਨਵਾਂ ਆਇਆ ਸੀ ਆਪਣੇ ਕੋਲੇ, ਤੇ ਉਦੋਂ ਆਪਾਂ ਨੂੰ ਲੱਭਣਾ ਪੈਂਦਾ ਸੀ ਵੀ ਕਿੱਥੇ ਜੇ ਹੈ। ਹੁਣ ਤਾਂ ਜਾਣ ਸਾਰ ਆਪਣੀ ਪਹਿਲਾਂ ਨਿਗਾਹ ਹੀ ਝਾੜੂ ਤੇ ਜਾਂਦੀ ਹੈ, ਸਿੱਧੇ ਹੀ ਦੱਬ ਦਿੰਦੇ ਹਾਂ। ਹੁਣ ਤਾਂ ਆਪਾਂ ਨੂੰ ਮਤਲਬ ਜਾਣ ਪਛਾਣ ਹੋ ਗਈ, ਹਨਾ। ਤਾਂ ਪਹਿਲਾਂ ਇੱਕ ਤੁਸੀਂ ਦੇਖੋ ਕਿੰਨੇ ਤੇਜ਼ ਨੇ ਇਹ, ਮਤਲਬ ਕਿਸ ਪੱਧਰ ਤੱਕ ਚਲੇ ਜਾਂਦੇ ਨੇ ਜਿੱਤਣ ਹਰਾਉਣ ਲਈ, ਕਿ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਉਹਨੂੰ ਬੈਟਰੀ ਦਾ ਚੋਣ ਨਿਸ਼ਾਨ ਦੇ ਦਿੰਦੇ ਸੀ। ਬਾਅਦ ਚ ਅਸੀਂ ਸ਼ਿਕਾਇਤ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਉਹ ਬੰਦ ਕਰਵਾਇਆ। ਬੈਟਰੀ ਵੀ ਝਾੜੂ ਵਰਗੀ ਐ ਹੁੰਦੀ ਸੀ ਤੇ ਉਹ ਚੋਂ ਜਿਹੜੀਆਂ ਕਿਰਨਾਂ ਨਿਕਲਦੀਆਂ ਸੀ, ਤਾਂ ਬਹੁਤ ਸਾਰੇ ਲੋਕ ਝਾੜੂ ਸਮਝ ਕੇ ਬੈਟਰੀ ਨੂੰ ਵੋਟ ਪਾ ਦਿੰਦੇ ਸੀ। ਦਿੱਲੀ 'ਚ ਬਹੁਤ ਵੋਟਾਂ ਇਸ ਤਰ੍ਹਾਂ ਦੀਆਂ ਪੈ ਗਈਆਂ ਸੀ ਬੈਟਰੀ ਚੋਣ ਨਿਸ਼ਾਨ ਨੂੰ ਸਰ, ਜਦੋਂ ਜਦੋਂ ਅਠਾਈ ਸੀਟਾਂ ਆਈਆਂ ਸੀ, ਉਣੰਜਾ ਦਿਨ ਦੀ ਸਰਕਾਰ ਸੀ। ਸੋ ਹੁਣ ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਬੈਟਰੀ ਚੋਣ ਨਿਸ਼ਾਨ ਹੁਣ ਨਹੀਂ ਕਿਸੇ ਨੂੰ ਆਜ਼ਾਦ ਨੂੰ ਮਿਲ ਸਕਦਾ, ਕਿਉਂਕਿ ਇਹ ਤਾਂ ਅੱਛਾ ਫਿਰ ਉਸੇ ਨਾਂ ਦੇ ਦੋ ਬੰਦੇ ਖੜੇ ਕਰ ਦਿੰਦੇ ਆ ਜੀ। ਫਿਰ ਉਹ ਫੋਟੋ ਲੱਗਣ ਲੱਗੀ ਆ ਹੁਣ। ਹੁਣ ਫੋਟੋ ਵੀ ਹੋਊਗੀ, ਸਾਹਮਣੇ ਚੋਣ ਨਿਸ਼ਾਨ ਹੋਊਗਾ, ਆਰਾਮ ਨਾਲ ਬਾਹਲੀ ਕਾਹਲੀ ਨਹੀਂ ਕਰਨੀ, ਬਟਨ ਦੇ ਪਹਿਲੇ ਨੰਬਰ ਦੇ ਦੇਖ ਕੇ ਦੱਬ ਦੇਣਾ ਤੇ ਉਹਦੇ ਉਹਦੇ ਨਾਲ ਕੀ ਹੋਊਗਾ? ਉੱਨੀ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹ ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਗ ਪੱਤਰ ਤੁਸੀਂ ਦਿਓਗੇ, ਇੱਕ ਪਾਸੇ ਸਾਈਨ ਸੰਜੀਵ ਅਰੋੜਾ ਦੇ ਹੋਣਗੇ, ਇੱਕ ਪਾਸੇ ਸਾਈਨ ਮੇਰੇ ਹੋਣਗੇ। ਕੰਮ ਨਹੀਂ ਤੁਹਾਡਾ ਸਨੇਤ ਪਿੰਡ ਵਾਲਿਆਂ ਦਾ ਕੋਈ ਰੁਕੂਗਾ। ਚਾਹੇ ਸੀਵਰੇਜ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਚਾਹੇ ਉਹ ਪਾਣੀ ਦੀ ਨਿਕਾਸੀ ਹੈ, ਚਾਹੇ ਉਹ ਕੋਈ ਹੋਰ ਲਾਈਟਾਂ ਦਾ, ਸੋਲਰ ਲਾਈਟਾਂ ਦਾ, ਬਿਜਲੀ ਸਟਰੀਟ ਲਾਈਟਾਂ ਦਾ, ਕੋਈ ਵੀ ਕਿਸੇ ਕਿਸਮ ਦਾ ਕੰਮ ਹੈ। ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀ। ਆਮ ਤੌਰ ਤੇ ਸਰਕਾਰਾਂ ਆਖਰੀ ਸਾਲ ਕਰਦੀਆਂ ਨੇ ਜਾਂ ਆਖਰੀ ਮਹੀਨਿਆਂ 'ਚ ਕਰਦੀਆਂ ਨੇ, ਕਹਿੰਦੇ ਲੋਕਾਂ ਨੂੰ ਯਾਦ ਰਹਿ ਜਾਂਦੇ ਕੰਮ ਇਹ। ਪਰ ਸਾਨੂੰ ਇਹ ਹੈ ਕਿ ਪੰਜ ਤੇ ਪੰਜ ਸਾਲ ਲੋਕਾਂ ਨੂੰ ਯਾਦ ਰਹਿਣ ਕਿ ਯਾਰ ਕੰਮ ਹੋਏ ਸੀ ਤਾਂ ਉਸ ਸਰਕਾਰ ਵੇਲੇ ਹੋਏ ਸੀ। ਵੀ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ, ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਸਰਕਾਰੀ, ਕੋਈ ਪਟਵਾਰੀ, ਕੋਈ ਉਹ ਐਸਡੀਓ, ਕੋਈ ਕਿਸੇ ਸਿਹਤ ਵਿਭਾਗ 'ਚ, ਕੋਈ ਕਿਤੇ, ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਪੜ੍ਹਾਈ ਦੇ ਮੁਤਾਬਕ ਜਿਹੜੀਆਂ ਦਿੱਤੀਆਂ। ਇਹ ਤੋਂ ਪਹਿਲਾਂ ਕੋਈ ਨੌਕਰੀ ਨਹੀਂ ਮਿਲਦੀ ਸੀ, ਜੇ ਕੋਈ ਮਿਲਦੀ ਸੀ ਤਾਂ ਸਿਫਾਰਿਸ਼ ਤੋਂ ਬਿਨਾਂ ਨਹੀਂ ਮਿਲਦੀ ਸੀ, ਮੰਤਰੀ ਲੱਭਣੇ ਪੈਂਦੇ ਸੀ, ਲੋਕ ਡਿਗਰੀਆਂ ਲੈ ਕੇ ਆਪਣੇ ਹੱਥਾਂ 'ਚ ਤੁਰੇ ਫਿਰਦੇ ਸੀ, ਧੱਕੇ ਖਾਂਦੇ, ਉਹਨਾਂ ਨੇ ਸਿਫਾਰਿਸ਼ਾਂ ਲਾਉਂਦੀਆਂ ਜਾਂ ਪੈਸੇ ਲੈਂਦੇ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਇਹ ਦੇਸ਼ ਦੇ ਵਿੱਚ ਸ਼ੁਰੂ ਕੀਤਾ ਕਿ ਬਾਕੀ ਪਾਰਟੀਆਂ ਦੇ ਮੈਨੀਫੈਸਟੋ ਵੀ ਬਦਲ ਗਏ, ਹੁਣ ਸਕੂਲਾਂ ਦੀ ਗੱਲ ਹੁੰਦੀ ਹੈ, ਉਹਨਾਂ ਕੋਲੇ ਵੀ ਉਹਨਾਂ ਕੋਲੇ ਵੀ ਹੁਣ ਹਸਪਤਾਲਾਂ ਦੀ ਗੱਲ ਕਰਨ ਲੱਗ ਗਏ ਉਹ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਐਂ ਬਸ ਇੱਧਰ ਨੂੰ ਲੈ ਕੇ, ਕਦੇ ਇੱਧਰ ਨੂੰ ਲੈ ਕੇ, ਪੰਜ ਸਾਲਾਂ ਬਾਅਦ ਉਹਨਾਂ ਦੀ ਵਾਰੀ ਆਉਣੀ ਹੁੰਦੀ ਸੀ। ਦੋ ਪਾਰਟੀਆਂ ਸੀ, ਇੱਕ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ, ਬਸ ਆਹੀ ਹੁੰਦਾ ਸੀ, ਹੋਰ ਕੋਈ ਹੱਲ ਵੀ ਨਹੀਂ ਸੀਗਾ। ਹੁਣ ਤੀਜੀ ਆਪਸ਼ਨ ਆਈ ਹੈ ਤਾਂ ਫਿਰ ਹੁਣ ਕੰਪੀਟੀਸ਼ਨ ਹੋ ਗਿਆ। ਕੰਪੀਟੀਸ਼ਨ ਕਾਹਦਾ ਹੋ ਗਿਆ? ਹੁਣ ਤਾਂ ਹਾਰ ਹੀ ਗਏ। ਬਾਈ ਦੇ ਵਿੱਚ ਤੁਸੀਂ ਐਸੇ ਐਸੇ ਬੰਦੇ ਹਰਾਏ ਆ ਵੀ ਉਹਨਾਂ ਨੂੰ ਅੱਜ ਤੱਕ ਸਮਝ ਨਹੀਂ ਆ ਰਹੀ ਵੀ ਮੈਨੂੰ ਵੋਟਾਂ ਕਿਉਂ ਨਹੀਂ ਪਈਆਂ। ਆਹ ਕਹੀ ਤਾਂ ਜਾਂਦਾ ਹੈ, ਸੁਖਬੀਰ ਬਾਦਲ ਸੁਣਿਆ ਨਹੀਂ, ਕਹਿੰਦਾ ਯਾਰ ਚੰਗਾ ਭਲੀ ਗੱਡੀ ਆਪਣੀ ਲੀਹ ਤੇ ਚੜਨ ਲੱਗੀ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਪੰਗਾ ਪਾਤਾ ਹੀ ਕਹਿੰਦਾ ਯਾਰ ਤੂੰ। ਲੋਕਾਂ ਨੇ, ਮਤਲਬ ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਹੋ, ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਨੇ। ਹਾਂ, ਉਹਨਾਂ ਵਾਸਤੇ ਪੰਗਾ ਹੋ ਸਕਦਾ ਕਿਉਂਕਿ ਉਹਨਾਂ ਕੰਮ ਬਣਨ ਲੱਗੇ ਸੀ। ਕਿਹੜਾ ਕੰਮ ਬਣਨ ਲੱਗਿਆ ਸੀ ਤੁਹਾਡਾ ਯਾਰ? ਤੁਹਾਡੇ ਕੰਮਾਂ ਨੇ ਤਾਂ, ਜਿਹੜੇ ਕੰਮ ਬਣ ਗਏ ਸੀ ਉਹਨਾਂ ਨੇ ਤਾਂ ਸਾਨੂੰ ਪੰਜਾਬ ਨੂੰ ਪਿੱਛੇ ਪਾਇਆ। ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ ਸਾਰੇ ਦੇਸ਼ ਦੇ ਪੇਪਰਾਂ ਸਿਲੇਬਸਾਂ 'ਚ ਆਉਂਦਾ ਸੀ, ਵੱਡੇ ਵੱਡੇ ਪੇਪਰਾਂ 'ਚ, ਕੰਪੀਟੀਸ਼ਨਾਂ 'ਚ ਪੰਜਾਬ ਬਾਰੇ ਕਿ ਭਾਰਤ ਦਾ ਸਭ ਤੋਂ ਵਿਕਸਿਤ ਤੇ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ, ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ। ਅੱਜ ਸਤਾਰ੍ਹਵੇਂ ਨੰਬਰ ਤੇ ਮਾਰਿਆ ਚੱਕ ਕੇ ਜੀ ਨਾ। ਹੁਣ ਅੱਜ ਅਸੀਂ ਕ੍ਰਿਕਟ ਦੇ ਸਟੇਡੀਅਮ ਦਾ ਉਦਘਾਟਨ ਕਰਕੇ ਆਏ ਹਾਂ ਜਲੰਧਰ ਬਲਟਨ ਪਾਰਕ ਦੇ ਵਿੱਚ। ਹਾਕੀ ਦਾ, ਕ੍ਰਿਕਟ ਦਾ, ਵਾਲੀਬਾਲ ਦਾ, ਟੈਨਿਸ ਦਾ ਖੇਡਣਗੇ ਬੱਚੇ। ਜਦੋਂ ਖੇਡਾਂ ਵੱਲ ਆਉਣਗੇ, ਸਰੀਰ ਨਾਲ ਪਿਆਰ ਹੋਊਗਾ, ਸਰੀਰ ਨਾਲ ਪਿਆਰ ਹੋਊਗਾ, ਆ ਬੁਰੀ ਸੰਗਤ ਤੋਂ, ਨਸ਼ਾ ਨੁਸ਼ਿਆਂ ਤੋਂ ਬਚ ਜਾਣਗੇ। ਸੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ 'ਚ ਤੁਸੀਂ ਬਹੁਤ ਸਾਥ ਦੇ ਰਹੇ ਹੋ, ਧੰਨਵਾਦ। ਸੋ ਵੀਰੋ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਉਹ ਤਾਂ ਗਾਲਾਂ ਕੱਢਣ ਵਾਲੇ ਨੇ ਜੀ, ਉਹ ਤਾਂ ਹਾਰ ਕੇ ਵੀ ਕੱਢੀ ਜਾਂਦਾ, ਜਿੱਤ ਕੇ ਤਾਂ ਕੱਢਣੀ ਹੈ ਉਹਨਾਂ ਨੇ। ਉਹਨਾਂ ਕੋਲ ਤਾਂ ਕੱਲੀਆਂ ਗਾਲਾਂ ਨੇ, ਹੋਰ ਕੁਝ ਨਹੀਂ। ਤਿੰਨ ਤਿੰਨ ਚਾਰ ਸੈਸ਼ਨ ਹੋਣੇ ਆ, ਆ ਇੱਕ ਤਾਂ ਹੁਣ ਮੌਨਸੂਨ ਵਾਲਾ ਹੋਣਾ ਹੈ ਅਗਲੇ ਮਹੀਨੇ, ਉਹ ਤੋਂ ਬਾਅਦ ਵਿੰਟਰ ਸੈਸ਼ਨ ਹੈ, ਉਹ ਤੋਂ ਬਾਅਦ ਬਜਟ ਹੈ, ਬਸ ਉਦੋਂ ਉਹ ਤੋਂ ਬਾਅਦ ਕੋਡ ਲੱਗ ਜਾਣਾ। ਤਿੰਨ ਚਾਰ ਸੈਸ਼ਨ ਨੇ, ਉਹ ਸੈਸ਼ਨ 'ਚ ਪਰਲੇ ਪਾਸੇ ਬੈਠਿਆ ਕਰੂਗਾ ਜੇ ਵੋਟਾਂ ਪਾ ਵੀ ਦਿੱਤੀਆਂ ਤੁਸੀਂ, ਉੱਥੇ ਬਹਿ ਕੇ ਗਾਲਾਂ ਕੱਢ ਕੇ ਮੁੜ ਜਾ ਕਰਨਗੇ, ਬਸ ਹੋਰ ਕੀ ਕਰਦੇ ਆ। ਹੁਣ ਹੁਣ ਵੀ ਤਾਂ ਹੀ ਮੁੜ ਜਾਂਦੇ ਨੇ ਕਾਂਗਰਸ ਵਾਲੇ, ਉੱਥੇ ਬੋਲਿਆ ਨਹੀਂ ਜਾਂਦਾ। ਵਿਧਾਨ ਸਭਾ 'ਚ ਤਾਂ ਬੋਲਣ ਨੂੰ ਹੈ ਨਹੀਂ ਕੁਝ, ਮੈਂ ਕਹਿ ਦੇਣਾ ਉਹਨਾਂ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਚਲੋ ਕਰੋ, ਤੇ ਤੁਸੀਂ ਖਰਾਬ ਕੀਤਾ ਹੋਇਆ, ਉੱਥੋਂ ਤੱਕ ਆਉਂਦੇ ਨਹੀਂ, ਬਾਹਰ ਜਾ ਕੇ ਬੋਲਣ ਲੱਗ ਜਾਂਦੇ ਆ। ਸੋ ਉਹ ਉਹ ਬੰਦੇ ਨੂੰ ਵੋਟਾਂ ਪਾਓ ਜਿਹਨੂੰ ਵੋਟ ਪਾ ਕੇ ਆਪਾਂ ਨੂੰ ਲੱਗੇ ਯਾਰ ਸਾਡੇ ਜਵਾਕਾਂ ਦਾ, ਸਾਡੇ ਘਰ ਦਾ ਫਿਊਚਰ ਜਿਹੜਾ ਉਹ ਸੇਫ ਹੱਥਾਂ 'ਚ ਹੈ, ਹੁਣ ਕਿਸੇ ਗੁੰਡਿਆਂ ਬਦਮਾਸ਼ਾਂ ਦੇ ਹੱਥਾਂ 'ਚ ਨਹੀਂ ਹੈਗਾ। ਸੋ ਵੀਰੋ, ਬਹੁਤ ਤੁਹਾਡਾ ਜਜ਼ਬਾ ਜੋਸ਼ ਮੈਂ ਦੇਖ ਰਿਹਾ, ਇਸ ਕਰਕੇ ਜਿੱਥੇ ਵੀ ਅਸੀਂ ਗਏ ਹਾਂ, ਅਸੀਂ ਐਬੋਵਾਲ ਗਏ ਹਾਂ, ਅਸੀਂ ਵਾਰਡ ਲਗਭਗ ਸਾਰੇ ਵਾਰਡਾਂ ਜਾ ਰਹੇ ਹਾਂ, ਜਵਾਹਰ ਕੈਂਪ ਗਏ ਹਾਂ, ਸਾਰੇ ਵਾਰਡਾਂ 'ਚ ਅਸੀਂ ਜਾ ਰਹੇ ਹਾਂ, ਤੁਹਾਡੇ ਪਿੰਡ ਆਏ ਹਾਂ। ਜਿੱਥੇ ਵੀ ਜਾ ਰਹੇ ਹਾਂ ਲੋਕ ਇਹੀ ਕਹਿੰਦੇ ਆ ਕਿ ਜੀ ਅਸੀਂ ਸੋਚ ਰੱਖਿਆ, ਊਂ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਸੋਸ਼ਲ ਮੀਡੀਆ ਤੇ ਜਾਂ ਫਲਾਨਾ, ਅਸੀਂ ਮਨ ਆਪਣਾ ਬਣਾ ਰੱਖਿਆ, ਕਿਉਂਕਿ ਸੱਤ ਦਿਨ ਰਹਿ ਗਏ। ਹੁਣ ਕੋਈ ਤੁਸੀਂ ਇਹੋ ਜਿਹਾ ਕੁਛ ਤਾਂ ਉਧਰੋਂ ਕੋਈ ਨਾ ਉਧਰੋਂ ਕੋਈ ਵੀ ਵੀ ਇਹੋ ਜਿਹਾ ਭਾਸ਼ਣ ਦੇਤਾ ਜਾਂ ਕੋਈ ਹੋਰ ਵੀ ਉਹਦੇ ਨਾਲ ਤੁਸੀਂ ਬਦਲ ਜਾਓਗੇ। ਉਹ ਸਿਆਣੇ ਕਹਿੰਦੇ ਆ, ਕਹਿੰਦੇ ਵੀ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਕੁੜੀ ਕੁੜੀ ਦੇ ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹ ਕੁੜੀ ਵਾਲਿਆਂ ਵੱਲੋਂ ਇੱਕ ਕੁੜੀ ਨਾ ਸਿੱਖਿਆ ਦੇਣ ਲੱਗ ਜਾਂਦੀ ਹੈ, ਆਪਣੇ ਸਹੁਰੇ ਨੂੰ ਬਾਪ ਸਮਝੀ, ਸੱਸ ਨੂੰ ਮਾਂ ਸਮਝ ਕੇ ਪੈਰੀਂ ਹੱਥ ਲਾਈ ਭੈਣੇ, ਹਨਾ। ਆਹ ਉਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹ ਪਹਿਲੇ ਦਿਨ ਜਾ ਕੇ ਦੂਜੇ ਦਿਨ ਪੱਟੂਗੀ, ਉਹਦੇ ਨਾਲ ਉਹਦਾ ਸੁਭਾਅ ਨਹੀਂ ਬਦਲਦਾ। ਉਹ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਠੀਕ ਹੈ ਨਾ।
ਸੋ ਹੁਣ ਤਾਂ ਮਨ ਬਣਾ ਚੁੱਕੇ ਹੋ ਤੁਸੀਂ, ਪਰ ਉਹਨਾਂ ਦਾ ਹੰਕਾਰ ਦੇਖੋ ਬੋਰਡਾਂ ਚੋਂ ਵੀ ਝਲਕਦਾ, ਬੋਰਡਾਂ ਚੋਂ ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ। ਕਿਉਂ ਬਈ, ਕਿਉਂ ਜ਼ਰੂਰੀ ਹੈ ਬਈ? ਸੜਕ ਕੀ ਗੱਲ, ਉਹ ਸਾਡੀ ਮਜਬੂਰੀ ਹੈ। ਜਿਹੜਾ ਜ਼ਰੂਰੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੈ, ਉਹ ਬੰਦਾ ਜ਼ਰੂਰੀ ਹੈ। ਉਹ ਬੰਦਾ ਐਸਾ ਹੈ, ਦਿੱਲੀ ਦੇ ਇੱਕ ਗਰੀਬ ਇਲਾਕੇ ਦਾ ਕੋਈ ਬੱਚਾ ਸੀਗਾ, ਅਖਬਾਰ 'ਚ ਆ ਗਿਆ, ਉਹਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਗਈ ਜਿਹੜੀ ਇੱਕ ਕਰੋੜ ਬੱਚੇ ਚੋਂ ਇੱਕ ਨੂੰ ਹੁੰਦੀ ਹੈ, ਤੇ ਉਹ ਜਿਹੜਾ ਟੀਕਾ ਲੱਗਦਾ ਸੋਲਾਂ ਕਰੋੜ ਰੁਪਏ ਦਾ, ਸਵਿਟਜ਼ਰਲੈਂਡ 'ਚ ਬਣਦਾ ਜੀ। ਤਾਂ ਇਹਨਾਂ ਨੇ ਕੋਸ਼ਿਸ਼ ਕਰਨ ਲੱਗੇ, ਸੰਜੀਵ ਅਰੋੜਾ ਜੀ ਮੇਰੇ ਕੋਲ ਵੀ ਆਏ ਸੀ, ਕੇਜਰੀਵਾਲ ਸਾਹਿਬ ਕੋਲ ਵੀ ਗਏ ਸੀ, ਅਸੀਂ ਕਿਹਾ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਦੋਸਤਾਂ ਮਿੱਤਰਾਂ ਤੋਂ ਕਰਾ ਦਿੰਦੇ ਹਾਂ, ਤੇ ਸੋਲਾਂ ਕਰੋੜ 'ਚ ਬਹੁਤ ਜ਼ਿਆਦਾ ਹੈ। ਕਹਿੰਦੇ ਨਹੀਂ, ਬੱਚੇ ਦੀ ਜਾਨ ਬਚਾਉਣੀ ਆਪਾਂ ਨੇ, ਹਾਲਾਂਕਿ ਉਹਨੂੰ ਜਾਣਦੇ ਨਹੀਂ ਸੀ ਪਰਿਵਾਰ ਨੂੰ। ਇਹਨਾਂ ਨੇ ਕਰ ਕਰਾ ਕੇ ਉਹ ਕੰਪਨੀ ਨਾਲ ਵੀ ਗੱਲ ਕੀਤੀ, ਉਦੋਂ ਚਾਰ ਕਰੋੜ ਰੁਪਈਆ ਘਟਾ ਲਿਆ ਉਹਨਾਂ ਨੇ ਵੀ ਚਲੋ ਲਾਗਤ ਦੇ ਦਿਓ ਸਾਨੂੰ, ਬਾਰਾਂ ਕਰੋੜ ਰੁਪਈਆ। ਬਾਰਾਂ ਕਰੋੜ ਰੁਪਈਆ ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, ਬਾਰਾਂ ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ ਬੰਦੇ। ਜਿਹੜਾ ਬੰਦਾ ਮਤਲਬ ਇੰਨਾ ਦਰਦ ਰੱਖਦਾ ਹੋਵੇ ਲੋਕਾਂ ਦੇ, ਗਰੀਬਾਂ ਦੇ ਬੱਚਿਆਂ ਪ੍ਰਤੀ, ਤਾਂ ਉਹ ਬੰਦਾ ਜੇ ਜਿੱਤ ਕੇ ਉਹਦੇ ਹੱਥ 'ਚ ਕੋਈ ਇਹੋ ਜਿਹਾ ਪੈਨ ਆ ਜਾਏ ਜਿਹੜਾ ਉਹ ਬੱਚਿਆਂ ਦੀ ਕਿਸਮਤ ਬਦਲ ਸਕਦਾ ਹੋਵੇ, ਤਾਂ ਤੁਸੀਂ ਦੇਖ ਲਓ ਕਿੰਨਾ ਫਰਕ ਪਊਗਾ, ਤੁਸੀਂ ਦੇਖ ਲਓ ਕਿੰਨਾ ਵਿਕਾਸ ਇਲਾਕੇ ਦਾ ਹੋਊਗਾ ਫਿਰ ਜੀ। ਸੋ ਵੀਰੋ, ਸੋ ਵੀਰੋ ਤੁਸੀਂ ਸਾਰੇ ਸਿਆਣੇ ਹੋ, ਪੋਲੀਟੀਕਲੀ ਅਵੇਅਰ ਹੋ, ਹਰ ਰੋਜ਼ ਤੁਸੀਂ ਕਿਤੇ ਨਾ ਕਿਤੇ ਡਿਸਕਸ਼ਨ ਦੇ ਵਿੱਚ ਹੁੰਨੇ ਹੋ, ਕੋਈ ਨਾ ਕੋਈ ਡਿਬੇਟ ਦੇ ਵਿੱਚ ਹੁੰਨੇ ਹੋ। ਇਸ ਕਰਕੇ ਮੈਂ ਕਹਿ ਰਿਹਾ ਕਿ ਪਾਰਟੀ ਦਾ ਮੈਨੀਫੈਸਟੋ ਵੀ ਤੁਹਾਨੂੰ ਪਤਾ ਹੈ, ਪਾਰਟੀ ਦੇ ਨੀਤੀਆਂ ਦਾ ਵੀ ਪਤਾ ਹੈ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਹੋਵੇ, ਭਾਵੇਂ ਨਹਿਰੀ ਖਾਲਾਂ ਨੂੰ ਖੇਤਾਂ ਤੱਕ ਪਹੁੰਚਾਉਣਾ। ਹੁਣ ਤੱਕ ਪੰਜਾਬ ਨੇ ਕਦੇ ਵੀ ਹਿਸਟਰੀ 'ਚ ਕਦੇ ਵੀ ਸੱਤਰ ਤੋਂ ਪਚੱਤਰ ਪਰਸੈਂਟ ਤੋਂ ਵੱਧ ਆਪਦਾ ਪਾਣੀ ਨਹੀਂ ਵਰਤਿਆ ਸੀਗਾ ਜੀ ਹੁਣ ਤੱਕ।
ਉਹ ਤਾਂ ਕੱਲਾ ਨਹਿਰੀ ਖਾਲਾਂ ਦੇ ਕਹਿੰਦਾ, ਨਹਿਰੀ ਖਾਲਾਂ ਤਾਂ ਇੱਕੀ ਪਰਸੈਂਟ ਸੀਗਾ, ਇੱਕੀ ਬਾਈ ਪਰਸੈਂਟ ਸੀ ਜਿੱਦਾਂ ਅਸੀਂ ਸਹੁੰ ਚੁੱਕੀ ਹੈ ਕਿ ਇੱਕੀ ਬਾਈ ਪਰਸੈਂਟ ਸਾਡੇ ਨਹਿਰੀ ਪਾਣੀ ਜਿਹੜਾ ਖੇਤਾਂ ਨੂੰ ਲੱਗਦਾ ਸੀ, ਅੱਜ ਉਹ ਅਸੀਂ ਬਾਹਠ ਤੋਂ ਪੈਂਹਠ ਪਰਸੈਂਟ ਤੇ ਲੈ ਆਏ। ਭੜੋਲੀਆਂ ਪਾਤੀਆਂ, ਪਾਈਪਾਂ ਦੱਬਤੀਆਂ, ਕੱਸੀਆਂ ਦੇ ਖਾਲ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਲੋਕ ਕਹਿੰਦੇ ਚਾਲੀ ਸਾਲਾਂ ਬਾਅਦ ਅਸੀਂ ਪਾਣੀ ਦੇਖਿਆ ਜੀ ਆਪਦੇ ਪਿੰਡ, ਚਾਲੀ ਸਾਲਾਂ ਬਾਅਦ। ਕੋਈ ਕਹਿੰਦਾ ਜੀ ਪੈਂਤੀ ਸਾਲਾਂ ਬਾਅਦ ਪਾਣੀ ਆਇਆ ਜੀ ਸਾਡੇ। ਇਸੇ ਕਰਕੇ ਹੁਣ ਪਾਣੀ ਨੂੰ ਜਦੋਂ ਆਪਾਂ ਵਰਤਣ ਲੱਗ ਗਏ, ਪਚੱਤਰ ਦਾ ਜਿਹੜਾ ਸੀਗਾ ਉਹ ਪਚਾਨਵੇਂ ਹੋ ਗਿਆ। ਹੁਣ ਹੁਣ ਪਾਣੀ ਹੈ ਨਹੀਂ ਆਪਣੇ ਕੋਲੇ, ਆਪਣੇ ਕੋ ਆਪਣੇ ਕੋਟੇ ਦਾ ਆਪਾਂ ਵਰਤਣ ਲੱਗ ਗਏ, ਵਾਧੂ ਹੈ ਨਹੀਂ। ਆਹੀ ਰੌਲਾ ਪਿਆ ਸੀ ਉਹਨਾਂ ਨਾਲ, ਹਰਿਆਣੇ ਵਾਲਿਆਂ ਨਾਲ ਵੀ ਕੋਈ ਅਸੀਂ ਕਿਹਾ ਵੀ ਹੈ ਨਹੀਂ ਤੁਹਾਡੇ ਕੋਲੇ, ਆਪ ਆਪਦੇ ਵਰਤਣ ਯੋਗ ਵੀ ਹੈ ਨਹੀਂ ਹੁਣ, ਤੇ ਤੁਸੀਂ ਆਪਦਾ ਤੁਹਾਨੂੰ ਦੇਤਾ ਜਿੰਨਾ ਦੇਣਾ ਸੀ, ਤੁਸੀਂ ਆਪਦਾ ਪਹਿਲਾਂ ਸੰਜਮ ਨਾਲ ਵਰਤ ਲੈਂਦੇ ਨਾ ਜੀ। ਉਹ ਮੋਦੀ ਹੋਰਾਂ ਕੋਲੇ ਜਾ ਵੜੇ, ਮੋਦੀ ਹੋਰਾਂ ਦੀ ਬੀਬੀਐਮਬੀ ਚ ਹੈਗੇ ਨੇ ਅਫਸਰ, ਕਹਿੰਦੇ ਜੀ ਕਿਉਂਕਿ ਸਰਕਾਰ ਵੀ ਉੱਥੇ ਬੀਜੇਪੀ ਦੀ ਹੈ, ਕਹਿੰਦੇ ਜੀ ਅਸੀਂ ਤਾਂ ਫੱਟਾ ਖੋਲਾਂਗੇ ਨੰਗਲ ਡੈਮ, ਅਸੀਂ ਤਾਂ ਪੰਤਾਲੀ ਸੌ ਕਿਊਸਕ ਹੋਰ ਦਿਓ ਸਾਨੂੰ, ਤਾਂ ਅਸੀਂ ਤਾਂ ਆਪ ਫੱਟਾ ਖੋਲਾਂਗੇ। ਮੈਂ ਕਿਹਾ ਫਿਰ ਆ ਜਿਓ ਫੱਟਾ ਖੋਲਣ, ਫਿਰ ਮੈਂ ਚਲਾ ਗਿਆ, ਖੋਲੇ ਫੱਟਾ, ਫਿਰ ਖੋਲੇ ਫੱਟਾ। ਇਹ ਪੰਜਾਬੀ ਆ ਅਸੀਂ, ਪਿਆਰ ਨਾਲ ਜੋ ਮਰਜ਼ੀ ਸਾਤੋਂ ਲੈ ਲਓ, ਪਰ ਬਾਂਹ ਮਰੋੜ ਕੇ ਜਾਏ ਕੋਈ ਆਕੜ ਨਾਲ ਉਹ ਨਹੀਂ ਅਸੀਂ ਕਰਨ ਦਿੰਦੇ, ਆਪਦਾ ਹੱਕ ਅਸੀਂ ਰੱਖਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿੰਨਾ ਚਿਰ ਤੁਸੀਂ ਪੈਨ ਸਾਡੇ ਹੱਥ 'ਚ ਦੇਵੋਗੇ ਉਹ ਪੰਜਾਬੀਆਂ ਦੇ ਹੱਕ 'ਚ ਹੀ ਚੱਲੂਗਾ। ਜਿੰਨਾ ਚਿਰ ਤੁਸੀਂ ਸਾਨੂੰ ਸਰਕਾਰ 'ਚ ਰੱਖੋਗੇ ਤਾਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਦੇ ਰਵਾਂਗੇ, ਇਹ ਗੱਲ ਦੀ ਗਾਰੰਟੀ ਮੈਂ ਤੁਹਾਨੂੰ ਦਿੰਦਾ। ਤੁਸੀਂ ਦੇਖੋ ਇਹਨਾਂ ਨੇ ਪਹਿਲਾਂ ਕੀ ਕੀਤਾ ਹੋਇਆ ਸੀ, ਪੰਜਾਬ ਦੀ ਆਪਦੀ ਸਰਕਾਰ ਦੀ ਕੋਲੇ ਦੀ ਖਾਨ ਹੈ ਝਾਰਖੰਡ 'ਚ, ਪਛਵਾੜਾ ਜਗ੍ਹਾ ਦਾ ਨਾਮ, ਉੱਥੇ ਕੋਲਾ ਨਿਕਲਦਾ, ਉਹਨੂੰ ਬੰਦ ਕਰ ਰੱਖਿਆ ਸੀ। ਕੋਲਾ ਲੈਂਦੇ ਸੀ ਪ੍ਰਾਈਵੇਟ ਤੋਂ, ਉਹਦੇ ਵਿੱਚੋਂ ਕਮਿਸ਼ਨ ਮਿਲਦਾ ਸੀ, ਕਮਿਸ਼ਨ ਮਿਲਦਾ ਸੀ ਉਹ ਚੋਂ। ਆਪਦੀ ਆਪਦੀ ਜਿਹੜੀ ਆਪਦੀ ਗਵਰਨਮੈਂਟ ਦੀ ਜਿਹੜੀ ਕੋਲੇ ਦੀ ਖਾਨ ਹੈ ਉਹਨੂੰ ਬੰਦ ਕਰ ਰੱਖਿਆ ਸੀ। ਅਸੀਂ ਆਉਣ ਸਾਰ ਅਕਤੂਬਰ ਦੇ ਵਿੱਚ ਆਪਣੀ ਮਾਰਚ ਸਰਕਾਰ ਬਣੀ ਹੈ, ਤਿੰਨ ਚਾਰ ਮਹੀਨੇ ਸਾਨੂੰ ਲੱਗ ਗਏ ਕਾਗਜ਼ੀ ਕਾਰਵਾਈ ਨੂੰ, ਅਕਤੂਬਰ ਦੇ ਵਿੱਚ ਉਹ ਕੋਲੇ ਦੀ ਖਾਨ ਚਲਾ ਲਈ। ਅੱਜ ਅਸੀਂ ਕੋਲੇ ਦਾ ਕੋਲਾ ਉੱਥੋਂ ਲੈ ਕੇ ਆਉਂਦੇ ਹਾਂ। ਹੁਣ ਆਪਣੇ ਕੋਲੇ ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਪਹਿਲਾਂ ਰੋਜ਼ ਖਬਰ ਆ ਜਾਂਦੀ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਸਿਰਫ ਤਿੰਨ ਦਿਨ ਦਾ ਕੋਲਾ ਬਚਿਆ, ਸਿਰਫ ਦੋ ਦਿਨ ਦਾ ਕੋਲਾ ਬਚਿਆ, ਇਹੋ ਜਿਹੇ ਖਬਰਾਂ ਸੁਣਦੇ ਸੀ ਨਾ। ਇਸ ਵਕਤ ਸਤਾਈ ਦਿਨ ਦਾ ਕੋਲਾ ਸਾਡੇ ਕੋਲੇ ਹਰ ਵਕਤ ਪਿਆ ਰਹਿੰਦਾ, ਸਤਾਈ ਦਿਨ ਦਾ। ਤੇ ਨਾਲ ਆਪਾਂ ਇੱਕ ਥਰਮਲ ਪਲਾਂਟ ਲੈ ਲਿਆ, ਸਰਕਾਰ ਨੇ ਥਰਮਲ ਪਲਾਂਟ ਖਰੀਦ ਲਿਆ। ਆਹ ਆਹੀ ਚੀਜ਼ ਹੈ ਬਸ ਆਮ ਆਦਮੀ ਪਾਰਟੀ ਦੀ। ਆਮ ਤੌਰ ਤੇ ਕੀ ਹੁੰਦਾ, ਸਰਕਾਰ ਬਣਦੀ ਹੈ, ਸਰਕਾਰੀ ਜਿਹੜੀਆਂ ਸੰਸਥਾਵਾਂ ਨੇ ਉਹਨੂੰ ਘਾਟੇ 'ਚ ਦਿਖਾ ਕੇ ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਇਹਨਾਂ ਨੇ ਵੇਚੇ ਹੀ ਹੈ ਤਾਂ ਮੋਦੀ ਹੋਰਾਂ ਨੇ ਰੇਲ ਵੇਚਤੀ, ਤੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਸਭ ਕੁਝ ਵੇਚਤਾ, ਠੀਕ ਹੈ ਨਾ। ਆ ਕੈਪਟਨ ਸਾਹਿਬ ਨੇ ਵੀ ਕੀਤਾ ਸੀਗਾ, ਔਰ ਨੀਲੋਂ ਵਾਲਾ ਜਿਹੜਾ ਉਹ ਰੈਸਟ ਹਾਊਸ ਹੈ ਉਹ ਵੇਚਤਾ, ਕਿੰਨੇ ਰੈਸਟ ਹਾਊਸ ਅਮਲਤਾਸ ਵੇਚਤਾ, ਕਿੰਨੇ ਕਿੰਨੇ ਰੈਸਟ ਹਾਊਸ ਵੇਚਤੇ ਸਰਕਾਰ ਦੀਆਂ, ਉਹਨਾਂ ਨੇ ਹੋਟਲ ਬਣਾ ਰੱਖੇ ਨੇ। ਉਹ ਹੁਣ ਕਿਵੇਂ ਚੱਲ ਪਏ ਫਿਰ? ਉਹ ਅਸੀਂ ਉਲਟਾ ਕੀਤਾ, ਅਸੀਂ ਸਰਕਾਰ ਬਣਨ ਤੋਂ ਬਾਅਦ thermal plant, private thermal plant ਖਰੀਦਿਆ ਸਰਕਾਰ ਨੇ ਕਿ ਸਾਨੂੰ ਦਿਓ ਜੀ। ਅਸੀਂ ਲਿਆ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਪਾਵਰ ਪਲਾਂਟ ਉਹਦਾ ਗੋਇੰਦਵਾਲ ਸਾਹਿਬ। ਸੋ ਇਸ ਕਰਕੇ ਵੀਰੋ, ਜੇ ਨੀਅਤ ਸਾਫ਼ ਹੋਵੇ ਸਾਰਾ ਕੁਝ ਹੋ ਸਕਦਾ ਹੈ। ਬਸ ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਆ। ਸਕੂਲਾਂ ਦੇ ਰਿਜ਼ਲਟ ਬਹੁਤ ਵਧੀਆ ਆਉਣ ਲੱਗ ਗਏ, ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਪੱਧਰ ਉੱਚਾ ਹੋ ਗਿਆ, ਹਸਪਤਾਲ ਠੀਕ ਹੋ ਰਹੇ ਨੇ, ਮੁਹੱਲਾ ਕਲੀਨਿਕ ਬਣ ਗਏ, ਨੌਕਰੀਆਂ ਮਿਲ ਰਹੀਆਂ ਨੇ, ਵਪਾਰੀ ਦਾ ਵਿਸ਼ਵਾਸ ਪੈਦਾ ਹੋ ਗਿਆ ਕਿ ਪੰਜਾਬ 'ਚ ਕੰਮ ਕਰਦਿਆਂ ਹੁਣ ਇੱਥੋਂ ਕੋਈ ਹਿੱਸਾ ਪੱਤੀ ਨਹੀਂ ਮੰਗੂਗਾ। ਪਹਿਲਾਂ ਤਾਂ ਮੰਗਦੇ ਹੀ ਇਹ ਸੀ ਸਾਨੂੰ ਕਿੰਨਾ ਦੇਂਗਾ, ਉਹ ਚਲੇ ਜਾਂਦੇ ਸੀ ਕੋਈ ਮੱਧ ਪ੍ਰਦੇਸ਼, ਕੋਈ ਕਹਿੰਦਾ ਛੱਡੋ ਪਰੇ ਯਾਰ ਇੱਥੇ ਕੀ ਲੈਣਾ, ਮੱਧ ਪ੍ਰਦੇਸ਼, ਕੋਈ ਰਾਜਸਥਾਨ, ਕੋਈ ਬੱਦੀ ਚਲਾ ਗਿਆ ਹਿਮਾਚਲ 'ਚ। ਹੁਣ ਆਏ ਨੇ, ਵਾਪਸ ਲਿਆ ਰਹੇ ਹਾਂ। ਕੱਲ ਅਸੀਂ ਇੰਡਸਟਰੀ ਦੀ ਇੱਕ ਪਾਲਿਸੀ ਵੀ ਬਹੁਤ ਵਧੀਆ ਡਿਕਲੇਅਰ ਕੀਤੀ ਹੈ ਕਿ ਆਓ ਕੰਮ ਕਰੋ, ਰੋਜ਼ਗਾਰ ਦਿਓ, ਰੋਜ਼ਗਾਰ ਮਿਲੂਗਾ, ਪੰਜਾਬ ਦੀ ਇਕਨੋਮੀ ਤਾਂ ਉੱਠੂਗੀ, ਤਾਂ ਪੰਜਾਬ ਜਿਹੜਾ ਦੁਬਾਰੇ ਪੰਜਾਬ ਜਿਹੜਾ ਉਹ ਰੰਗਲਾ ਬਣੂਗਾ ਜੀ। ਇਹ ਪਾਲਿਸੀਆਂ ਤੇ ਚੱਲ ਰਿਹਾ। ਹਰੇਕ ਵਰਗ ਦੀ ਤਰੱਕੀ, ਅਸੀਂ ਕੋਈ ਹਿੱਸਾ ਨਹੀਂ ਮੰਗਦੇ ਕਿਸੇ ਤੋਂ, ਨਾ ਸਾਡਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਹੈ, ਨਾ ਸਾਡਾ ਕਿਸੇ ਬੱਸ 'ਚ ਹਿੱਸਾ ਹੈ, ਨਾ ਕਿਸੇ ਢਾਬੇ 'ਚ, ਨਾ ਹੋਟਲ 'ਚ, ਨਾ ਕਿਸੇ ਸਮੋਸਿਆਂ ਦੀ ਰੇਹੜੀ 'ਚ, ਕਿਸੇ 'ਚ ਹਿੱਸਾ ਨਹੀਂ ਸਾਡਾ। ਸਾਡਾ ਹਿੱਸਾ ਤਾਂ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹੈ, ਉਹ ਹਿੱਸਾ ਜ਼ਰੂਰ ਪਾਈ ਰੱਖਣ। ਆਮ ਤੌਰ ਤੇ ਕੀ ਹੈ, ਆਮ ਤੌਰ ਤੇ ਕੀ ਹੈ, ਲੀਡਰਾਂ ਦੀ ਪਰਸੈਪਸ਼ਨ ਬਣਦੀ ਹੈ। ਲੀਡਰਾਂ ਬਾਰੇ ਕਿਹਾ ਜਾਂਦਾ ਫਲਾਨਾ ਲੀਡਰ ਆਇਆ ਸੀ, ਉਹਨੇ ਆਹ ਕਾਨੂੰਨ ਬਣਾਤਾ, ਉਹਦੇ ਨਾਲ ਆਹ ਬਚ ਗਏ ਜੀ। ਆਪਾਂ ਹੀ ਯਾਦ ਕਰਦੇ ਹਾਂ ਪੁਰਾਣੇ ਲੀਡਰਾਂ ਨੂੰ ਵੀ ਉਹ ਜੇ ਉਹ ਆ ਗਿਆ, ਉਹਨੇ ਆਹ ਕਰਤਾ ਤਾਂ ਉਹ ਨਹਿਰ ਕੱਢਤੀ ਜਾਂ ਆਹ ਕਰਤਾ। ਐਦਾਂ ਪਰਸੈਪਸ਼ਨਾਂ ਹੁੰਦੀਆਂ ਨੇ ਵੀ ਲੀਡਰ ਦੀ ਇਮੇਜ ਆਹ ਬਣੀ ਆ। ਇਹਨਾਂ ਦੀ ਕੀ ਬਣੀ ਹੋਈ ਹੈ? ਆ ਇਹਨਾਂ ਦੀ ਲੁੱਟਣ ਦੀ ਬਣੀ ਹੋਈ ਹੈ। ਆ ਤੁਸੀਂ ਐਂ ਕਰੋ, ਸੱਥ ਜਾ ਕੇ ਬਹਿ ਕੇ ਤੇ ਆ ਪਿੱਪਲ ਥੱਲੇ ਬੈਠੇ ਆਪਾਂ ਕਿ ਇੱਥੇ ਬਹਿ ਕੇ ਸਾਰੇ ਪਿੰਡ ਦੇ ਲੋਕ ਬਹਿੰਦੇ ਆ, ਕਿਸੇ ਪਿੰਡ ਦੀ ਸੱਥ ਜਾ ਕੇ ਕਹਿ ਦਿਓ, ਐਵੇਂ ਝੂਠ ਬੋਲਦੇ ਹੋ ਕਿ ਤਾਇਆ ਆ ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਬਣੀ ਹੋਈ ਹੈ ਦੇਖਿਓ। ਝੂਠ ਬੋਲਦੇ ਹੋ ਵੀ ਤਾਇਆ ਪਟਿਆਲੇ ਨਾ ਫੁਹਾਰਾ ਚੌਂਕ 'ਚ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਸੀ, ਤਿੰਨ ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ 'ਚ ਵੇਚਦਾ ਸੀ। ਅੱਛਾ ਵੀ ਸ਼ੇਰਾ, ਬੱਲੇ ਬੱਲੇ ਵੀ ਬੱਲੇ ਬੱਲੇ। ਫੇਰ ਬਈ ਸ਼ੇਰਾ, ਫੇਰ ਕੀ ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਣੇ ਪੀਏ ਨੂੰ ਪੁੱਛਿਆ, ਕਹਿੰਦਾ ਉਹ ਇਕੱਠ ਕਾਹਦਾ ਹੋਇਆ ਪਿਆ? ਉਹ ਪੀਏ ਕਹਿੰਦਾ ਜਨਾਬ ਗੱਲ ਹੈ ਕੋਈ, ਤੁਸੀਂ ਜਾਣਦੇ ਨਹੀਂ, ਜੇ ਪੱਪੂ ਦੀ ਰੇਹੜੀ ਤੇ ਨਹੀਂ ਹੋਊਗਾ ਸਮੋਸੇ ਵਾਲੀ ਦੀ ਤੇ ਇਕੱਠ ਫਿਰ ਹੋਊ ਕਿੱਥੇ? ਇਹ ਪੱਪੂ ਸਮੋਸੇ ਵਾਲੀ ਦੀ ਰੇਹੜੀ ਹੈ। ਫੇਰ ਬਈ ਸ਼ੇਰਾ, ਫੇਰ ਕੀ ਤਾਇਆ ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਪੰਦਰਾਂ ਸੌ ਬਾਦਲ ਕੇ ਵਾਲੇ ਪੱਪੂ ਦਾ।
ਤੇ ਦਿਨ ਤਾਂ ਅੱਧੋ ਅੱਧ ਕਰ ਲਿਆ।
ਲੈ ਉਹ ਬਜ਼ੁਰਗ ਜਿਹੜਾ ਤਾਇਆ, ਉਹ ਐ ਨਹੀਂ ਕਹਿੰਦਾ ਯਾਰ ਕਿਉਂ ਝੂਠ ਬੋਲੀ ਜਾਂਦਾ, ਉਹਨਾਂ ਦਾ ਬੱਸਾਂ ਨੇ ਉਹਨਾਂ ਕੋਲ ਯਾਰ, ਜ਼ਮੀਨਾਂ ਵਾਲੇ ਨੇ, ਢਾਬਿਆਂ ਵਾਲੇ ਨੇ, ਹੋਟਲਾਂ ਫਾਈਵ ਸਟਾਰਾਂ ਵਾਲੇ ਨੇ, ਵੀ ਉਹ ਰੇਹੜੀਆਂ 'ਚ ਹਿੱਸਾ
ਪਾਉਣਗੇ। ਉਹ ਐ ਨਹੀਂ ਕਹਿੰਦਾ ਵੀ ਤੂੰ ਝੂਠ ਬੋਲਦਾ।
ਉਹ ਜਿਹੜਾ ਤਾਇਆ ਉਹ ਦੋ ਰੇਹੜੀਆਂ ਦੇ ਐਡਰੈਸ ਦੇ ਅੰਦਰ ਪਾ ਲਿਆ, ਉਹ ਪਾ ਲਿਆ, ਉਹ ਪੁੱਛੋ ਵੀ ਇਹਨਾਂ ਨੇ ਕਿ ਭੁਜੀਏ ਵਾਲੀ ਰੇਹੜੀ ਦੱਬੀ ਹੈ
ਇਹਨਾਂ ਨੇ। ਲੈ ਦੱਸੋ, ਕਰ ਲੋ ਕੀ ਕਹਿ ਕਰਨਾ,
ਪੈਸੇ ਨਾਲ ਲੈ ਜਾਓਗੇ ਤੁਸੀਂ? ਆਹ ਤਾਂ ਇਮੇਜ ਹੈ ਤੁਹਾਡੀ। ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਛਡਾਈਏ। ਇਹਨਾਂ ਤੇ ਕਿੰਨੇ ਭ੍ਰਿਸ਼ਟਾਚਾਰਾਂ ਦੇ ਕੇਸ ਚੱਲਦੇ ਨੇ, ਠੀਕ ਹੈ ਨਾ? ਇਹ ਇਹਨਾਂ ਇਹਨਾਂ ਨੇ ਕੁਝ ਕੁਝ ਨਹੀਂ ਕਰਨਾ,
ਇਹ ਆਪਸ ਚ ਰਲੇ ਰਲ ਮਿਲ ਕੇ ਖੇਡਦੇ ਨੇ। ਸੋ ਆਓ ਆਪਾਂ ਕੰਮ ਕਰਨ ਵਾਲੀ ਰਾਜਨੀਤੀ ਨੂੰ ਪਹਿਲ ਦਈਏ। ਉੱਨੀ ਤਰੀਕ ਨੂੰ ਇੱਕ ਨੰਬਰ ਵਾਲਾ ਬਟਨ ਦੱਬ ਕੇ ਝਾੜੂ ਦੇ ਚੋਣ ਨਿਸ਼ਾਨ ਤੇ ਤੁਸੀਂ ਫਤਵਾ ਦਿਓ, ਉਸ ਤੋਂ ਬਾਅਦ ਜ਼ਿੰਮੇਵਾਰੀ ਸਾਡੀ ਹੋਊਗੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ।
ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ।